Sri Akal Takht Sahib ਦੇ ਹੁਕਮਾਂ ਦੀ ਪਾਲਣਾ ਕਰਦਿਆਂ ਹੋਇਆਂ ਅੱਜ Shiromani Akali Dal ਦੇ ਮੁੱਖ ਦਫ਼ਤਰ ਦੇ ਵਿੱਚ ਵੀ ਬੂਟੇ ਲਾਏ ਗਏ ਨੇ। ਸੀਨੀਅਰ ਲੀਡਰਸ਼ਿਪ ਵੱਲੋਂ ਸਾਡੇ ਨਾਲ ਮੌਜੂਦ ਨੇ ਚੀਮਾ ਸਾਹਿਬ ਤੇ ਬਾਕੀ ਲੀਡਰਸ਼ਿਪ ਨਾਲ ਗੱਲਬਾਤ ਕਰ ਰਹੇ। ਚੀਮਾ ਸਾਹਿਬ, ਆਖਿਰਕਾਰ ਬੂਟੇ ਲਾਉਣ ਦੀ ਸ਼ੁਰੂਆਤ ਜਿਹੜੀ ਦਫ਼ਤਰ ਤੋਂ ਹੀ ਹੋ ਚੁੱਕੀ ਹੈ।
ਦੇਖੋ, Sri Akal Takht Sahib ਤੋਂ ਜਿਹੜਾ ਹੁਕਮ ਹੋਇਆ ਸੀਗਾ, ਉਹਦੇ ਮੁਤਾਬਕ ਸਾਨੂੰ 30 ਅਪ੍ਰੈਲ ਤੱਕ 1,25,000 ਪੌਦਾ ਲਗਾਉਣ ਦਾ ਆਦੇਸ਼ ਹੋਇਆ ਸੀ। ਫਿਰ ਮੌਸਮ ਬਹੁਤ ਗਰਮੀ ਦਾ ਸੀ, ਅਸੀਂ ਸਿੰਘ ਸਾਹਿਬ ਨੂੰ ਲਿਖਤੀ ਬੇਨਤੀ ਕੀਤੀ ਸੀ ਕਿ ਮੌਨਸੂਨ ਦੀ ਥੋੜ੍ਹੀ ਜਿਹੀ ਸ਼ੁਰੂਆਤ ਹੋ ਜਾਵੇ ਤੇ ਅਸੀਂ ਜੁਲਾਈ ਤੱਕ ਇਹ ਮੁਹਿੰਮ ਸ਼ੁਰੂ ਕਰਾਂਗੇ। ਤੇ ਹੁਣ ਥੋੜ੍ਹੇ ਥੋੜ੍ਹੇ ਬਾਰਿਸ਼ ਵੀ ਹੋਣੀ ਸ਼ੁਰੂ ਹੋਈ ਹੈ, ਮੌਸਮ ਤਬਦੀਲ ਹੋਣਾ ਸ਼ੁਰੂ ਹੋਇਆ ਤੇ ਅੱਜ ਅਸੀਂ ਸਾਰੇ ਪੰਜਾਬ 'ਚ ਆਪਣੀਆਂ ਸਾਰੀਆਂ ਯੂਨਿਟਾਂ ਨੂੰ ਲਿਖਤੀ ਤੌਰ 'ਤੇ ਵੀ ਬੇਨਤੀ ਕੀਤੀ ਹੈ। ਕੁਛ ਨੇ ਅੱਜ ਸ਼ੁਰੂਆਤ ਕਰ ਵੀ ਲਈ ਹੈ, ਰੋਪੜ ਵੀ ਹੋਈ ਹੈ, ਕੀਰਤਪੁਰ ਸਾਹਿਬ ਤੋਂ ਵੀ ਫੋਟੋ ਮੇਰੇ ਕੋਲ ਆਈ ਹੈ। ਔਰ ਹੁਣ ਆਹ ਮਹੀਨਾ ਜਿਹੜਾ ਜੁਲਾਈ ਦਾ, ਸਾਰੇ ਪੰਜਾਬ ਦੇ ਵਿੱਚ ਅਸੀਂ ਤਨਦੇਹੀ ਦੇ ਨਾਲ ਜਿਹੜੀ ਵਾਤਾਵਰਨ ਦੀ ਬਿਹਤਰੀ ਵਾਸਤੇ ਵੱਡੀ ਸੇਵਾ Sri Akal Takht Sahib ਨੇ ਸਾਨੂੰ ਲਾਈ ਸੀ, ਉਹਨੂੰ ਅਸੀਂ ਪੂਰਾ ਕਰਾਂਗੇ। ਔਰ ਮੈਂ ਬਾਕੀਆਂ ਨੂੰ ਵੀ, ਸਾਰੇ ਪਾਰਟੀ ਦੇ ਆਗੂ ਸਾਹਿਬਾਨ, ਵਰਕਰ ਸਾਹਿਬਾਨ, ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਸੇਵਾ ਜਿਹੜੀ ਹੈ ਸਾਰਿਆਂ ਨੇ ਵੱਧ ਚੜ੍ਹ ਕੇ ਕਰਨੀ, ਕਿਉਂਕਿ 1100 ਹਰ ਹਲਕੇ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਵਰਕਰ ਆਪਣੇ ਘਰਾਂ ਵਿੱਚ, ਖੇਤਾਂ ਵਿੱਚ, ਸਕੂਲਾਂ ਵਿੱਚ, ਸਰਕਾਰੀ ਕੋਈ ਹਸਪਤਾਲ ਹੈ ਉੱਥੇ, ਕੋਈ ਹੋਰ ਸਾਂਝੀਆਂ ਥਾਵਾਂ ਨੇ, ਜਿੱਥੇ ਜਿੱਥੇ ਹੋ ਸਕਿਆ ਉਹ ਬੂਟੇ ਲੈ ਕੇ ਜਿਹੜੇ ਆ ਉਹ ਲਗਾਉਣ। ਸੋ ਇਹ ਸੇਵਾ ਸ਼ੁਰੂ ਹੋ ਗਈ ਹੈ ਤੇ ਇਹ ਹੁਣ ਚੱਲਦੀ ਰਹੇਗੀ।
ਜੀ, ਬਹੁਤ ਬਹੁਤ ਧੰਨਵਾਦ। ਸੇਵਾ ਦੀ ਸ਼ੁਰੂਆਤ ਜਿਹੜੀ ਅੱਜ ਕੀਤੀ ਗਈ ਆ ਅਕਾਲੀ ਦਲ ਦੇ ਇਸ ਦਫ਼ਤਰ ਤੋਂ, ਵੱਖ-ਵੱਖ ਥਾਵਾਂ ਤੇ ਵੀ ਜਿਹੜੇ ਆ ਉਹ ਜਿਹੜੇ ਬੂਟੇ ਉਹ ਲਾਏ ਜਾ ਰਹੇ ਨੇ। ਕੈਮਰਾ ਤੇਜਿੰਦਰ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Chandigarh.